ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿੱਕੀ ਜਿਹੀ ਧੀ ਸੜਕ ਦੇ ਕਿਨਾਰੇ ਤੇ ਬੈਠੀ ਹੋਈ ਹੈ ਤੇ ਇਸ ਨੇ ਆਪਣੇ ਅੱਗੇ ਬੂਟ ਪਾਲਿਸ਼ ਕਰਨ ਲਈ ਪਾਲਿਸ਼ ਅਤੇ ਬੁਰਸ਼ ਰੱਖਿਆ ਹੋਇਆ ਹੈ। ਸੜਕ ਤੇ ਆਉਣ ਜਾਣ ਵਾਲੇ ਕੁਝ ਲੋਕ ਇਸ ਧੀ ਕੋਲੋਂ ਆਪਣੀ ਜੁੱਤੀ ਪਾਲਿਸ਼ ਕਰਵਾਉਂਦੇ ਹਨ ਤੇ ਜਾਣ ਲੱਗੇ ਕੁਝ ਪੈਸੇ ਦੇ ਜਾਂਦੇ ਨੇ। ਪਤਾ ਨਹੀਂ ਇਸ ਵਿਚਾਰੀ ਧੀ ਦੀ ਕੀ ਮਜਬੂਰੀ ਹੋਵੇਗੀ ਜੋ ਇਸ ਨੂੰ ਇਹਨਾਂ ਹਾਲਾਤਾਂ ਵਿੱਚੋਂ ਗੁਜ਼ਰਨਾ ਪੈ ਰਿਹਾ ਹੈ। ਤੇ ਆ ਇੱਕ ਵੀਰ ਆਉਂਦਾ ਹੈ ਤੇ ਇਸ ਵਿਚਾਰੀ ਨਿੱਕੀ ਜਿਹੀ ਧੀ ਨੂੰ ਕੁਝ ਖਾਣ ਵਾਸਤੇ ਚੀਜ਼ਾਂ ਦੇ ਜਾਂਦਾ ਹੈ। ਜਿਸ ਜਿਸ ਨੇ ਵੀ ਇਸ ਵੀਡੀਓ ਨੂੰ ਪੂਰਾ ਦੇਖਿਆ ਹੈ, ਉਸ ਦੀਆਂ ਹੀ ਅੱਖਾਂ ਭਰ ਆਈਆਂ ਹਨ। ਤੁਸੀਂ ਵੀ ਇਸ ਬੱਚੀ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਤਾਂ ਜੋ ਇਸ ਬੱਚੀ ਦੀ ਵੱਧ ਤੋਂ ਵੱਧ ਮਦਦ ਹੋ ਸਕੇ ਤੇ ਇਸ ਨੂੰ ਇਸ ਤਰ੍ਹਾਂ ਇੰਨੀ ਛੋਟੀ ਉਮਰ ਵਿੱਚ ਸੜਕਾਂ ਤੇ ਨਾ ਰੋਲਣਾ ਪਵੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਥੱਲੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਨੇ ਜਿਹੜੇ ਜ਼ਰੂਰ ਸਾਂਝੇ ਕਰੋ।